ਬਠਿੰਡਾ ਦੇ ਅੰਦਰ ਹੋਈ ਦਿਨ ਦਿਹਾੜੇ ਲੁੱਟ, ਇੱਕ ਵਿਅਕਤੀ ਕੀਤਾ ਕਾਬੂ ਅਤੇ ਦੋ ਹੋਏ ਫਰਾਰ। ਅਸਲੇ ਦੇ ਨੋਕ ਤੇ ਇਹਨਾਂ ਵੱਲੋਂ ਕੀਤੀ ਗਈ ਦੁਕਾਨ ਤੇ ਲੁੱਟ, ਅਸਲੇ ਵਾਲਾ ਹੋਇਆ ਫਰਾਰ ਤੇ ਇੱਕ ਵਿਅਕਤੀ ਕੀਤਾ ਲੋਕਾਂ ਨੇ ਕਾਬੂ ਤੇ ਫਿਰ ਕੀਤਾ ਪੁਲਿਸ ਦੇ ਹਵਾਲੇ। ਮਾਮਲਾ ਬਠਿੰਡਾ ਦੇ ਦੀਪ ਨਗਰ ਗਲੀ ਨੰਬਰ ਤਿੰਨ ਦੇ ਨੇੜੇ ਦਾ, ਜਿੱਥੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦੇ ਉੱਤੇ ਦਿਨ ਦਿਹਾੜੇ ਲੁੱਟ ਕੀਤੀ ਗਈ ਹੈ। ਤਿੰਨ ਨਕਾਬਪੋਸ਼ ਵਿਅਕਤੀ ਆਏ, ਜਿਨ੍ਹਾਂ ਦੇ ਵਿੱਚ ਇੱਕ ਦੇ ਕੋਲ ਪਿਸਟਲ ਸੀ ਤੇ ਇੱਕ ਦੇ ਕੋਲ ਸੂਆ ਸੀ ਤੇ ਇੱਕ ਮੋਟਰਸਾਈਕਲ ਸਵਾਰ ਬਾਹਰ ਖੜਾ ਸੀ। ਤਾਂ ਇਹਨਾਂ ਵੱਲੋਂ ਇਸ ਦੁਕਾਨਦਾਰ ਦੇ ਆ ਕੇ ਹੱਥ ਉੱਪਰ ਖੜੇ ਕਰਾ ਲਏ ਤੇ ਪਿਸਤੌਲ ਦੀ ਨੋਕ ਤੇ ਇਹਦੀ ਦੁਕਾਨ ਦੇ ਉੱਤੇ ਲੁੱਟ ਕੀਤੀ ਗਈ। ਤਾਂ ਇੰਨੇ ਨੂੰ ਦੁਕਾਨਦਾਰ ਦਾ ਇੱਕ ਹੋਰ ਜਿਹੜਾ ਆਪਣਾ ਕਸਟਮਰ ਸੀ, ਉਹ ਆ ਜਾਂਦਾ ਹੈ, ਤਾਂ ਉਸ ਨੂੰ ਹੌਸਲਾ ਹੋ ਜਾਂਦਾ ਤੇ ਉਸ ਨੂੰ ਦੇਖ ਕੇ ਜਿਸ ਕੋਲ ਅਸਲਾ ਸੀ ਉਹ ਵਿਅਕਤੀ ਫਰਾਰ ਹੋ ਜਾਂਦਾ ਤੇ ਦੂਜਾ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈ ਹੱਥੋਂ ਪਾਈ ਹੁੰਦੀ ਹੈ ਤੇ ਇਹਨਾਂ ਵੱਲੋਂ ਕਾਬੂ ਕੀਤਾ ਜਾਂਦਾ ਹੈ ਤੇ ਉਸ ਵੱਲੋਂ ਦੁਕਾਨਦਾਰ ਦੇ ਸੂਆ ਮਾਰਿਆ ਜਾਂਦਾ ਹੈ ਅਤੇ ਉਹ ਅਮ, ਇਸ ਟਾਈਮ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਹਨ। ਡੀਐਸਪੀ ਸਿਟੀ ਵਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਵਿੱਚ ਇੱਕ ਵਿਅਕਤੀ ਉਹਨਾਂ ਵੱਲੋਂ ਜਿਹੜਾ ਹੈ ਉਹ ਆਪਣਾ ਕਾਬੂ ਕੀਤਾ ਗਿਆ ਹੈ ਤੇ ਦੂਜੇ ਵਿਅਕਤੀਆਂ ਦੀ ਉਹਨਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਦੀਪਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਦਿਨ ਦਿਹਾੜੇ ਇੱਕ ਦੁਕਾਨ ਦੇ ਉੱਤੇ ਲੁੱਟ ਹੋਈ ਹੈ। ਪਿਸਤੌਲ ਦੀ ਨੋਕ ਦੇ ਉੱਤੇ ਲੁੱਟ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ ਤੇ ਫਿਰ ਪੁਲਿਸ ਦੇ ਹਵਾਲੇ ਕੀਤਾ ਗਿਆ ਅਤੇ ਦੋ ਵਿਅਕਤੀ ਫਰਾਰ ਇਹਨਾਂ ਵੱਲੋਂ ਆਪਣਾ ਅਮ, ਆਪਣਾ ਬਠਿੰਡਾ ਪੁਲਿਸ ਵੱਲੋਂ ਦੱਸੇ ਜਾ ਰਹੇ ਹਨ। ਜ਼ਖਮੀ ਵਿਅਕਤੀ ਆ ਜੋ ਦੁਕਾਨਦਾਰ ਹੈ, ਜਿਹਦੇ ਸੂਆ ਮਾਰਿਆ ਗਿਆ ਹੈ, ਉਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਇਲਾਜ ਹੈ ਤੇ ਉਹਦਾ ਜਿਹੜਾ ਇਲਾਜ ਹੈ ਉਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦਾ ਹੈ ਪੀੜਤ ਵਿਅਕਤੀ ਅਤੇ ਪੁਲਿਸ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੀ ਹੈ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਸੀ?
ਮੇਰਾ ਨਾਮ ਜੀ ਨਰੇਸ਼ ਕੁਮਾਰ ਉਹ ਵਿੱਕੀ ਹੈ ਜੀ। ਮੈਂ ਬਾਬਾ ਦੀਪ ਸਿੰਘ ਨਗਰ ਦਾ ਨਿਵਾਸੀ ਹਾਂ। ਗਲੀ ਨੰਬਰ ਤਿੰਨ ਦੇ ਵਿੱਚ ਮੇਰੀ ਦੁਕਾਨ ਹੈ ਗੁਰੂ ਇਲੈਕਟ੍ਰੋਨਿਕਸ ਜੀ। ਮੈਂ ਜੀ ਆਪਣੀ ਦੁਕਾਨ ਤੇ ਬੈਠਾ ਸੀਗਾ ਜੀ। ਮੇਰੇ ਕੋਲ ਜੀ ਦੋ ਮੁੰਡੇ ਆਏ ਤੇ ਦੋ ਮੁੰਡੇ ਆਏ ਜੀ ਤੇ ਮੈਂ ਕਿਹਾ ਕਿਤੇ ਕਸਟਮਰ? ਹਾਂਜੀ। ਮੈਂ ਕਿਹਾ, ਬਾਈ ਜੀ ਕੀ ਹਾਲ ਹੈ? ਕਹਿੰਦੇ ਠੀਕ ਹੈ। ਮੈਨੂੰ ਉਹਨਾਂ ਨੇ ਗਾਲ ਕੱਢੀ ਜੀ, ਕਹਿੰਦੇ ਪੈਸੇ ਕੱਢ। ਮੈਂ ਯਾਰ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦਾ? ਕਹਿੰਦੇ ਤੈਨੂੰ ਸੁਣਦਾ ਨੀ ਗਾ, ਗੱਲਾ ਖੋਲ। ਤੇ ਦੂਜੇ ਜਿਹੜੇ ਬੰਦੇ ਦੇ ਪਿਸਤੌਲ ਪਾਈ ਵੀ ਸੀ ਜੀ, ਨਾਲ ਦੇ ਨੇ ਪਿਸਤੌਲ ਕੱਢ ਕੇ ਜੀ ਮੇਰੇ ਛਾਤੀ ਤੇ ਲਾ ਲਈ। ਕਹਿੰਦਾ ਪੈਸੇ ਕੱਢ, ਗੱਲਾ ਖੋਲ। ਮੈਂ ਹੀ ਗੱਲਾ ਖੋਲਤਾ। ਮੈਂ ਜੀ ਆਹ ਦੇਖ ਲਓ ਗੱਲੇ 'ਚ, ਮੈਂ ਹੁਣ ਤਾਂ ਜੇ ਆਇਆ ਜੀ, ਹਜੇ ਕਿਹੜਾ ਕੋਈ ਆਈ ਆਈ ਹੈ ਜਾਂ ਪੈਸੇ ਇਕੱਠੇ ਕੀਤੇ। ਤੇ ਮੁੜ ਕੇ ਕਹਿੰਦਾ ਦੂਜਾ ਗੱਲਾ ਦੱਸ ਕਿੱਥੇ? ਮੈਂ ਦੂਜਾ ਗੱਲਾ ਦੇਖ ਲਓ, ਖੋਲ ਲਓ ਤੁਸੀਂ ਸਾਰੇ, ਫਰੋਲ ਲਓ। ਤੇ ਜੀ ਮੁੜ ਕੇ ਜੀ ਉਹ ਮੇਰੇ ਨਾਲ ਕਹਿੰਦੇ ਏਟੀਐਮ ਦੇ, ਮੇਰੇ ਏਟੀਐਮ ਚੱਕ ਲਏ ਜੀ ਉਹਨਾਂ ਨੇ। ਤੇ ਮੁੜ ਕੇ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ੀਅਨ ਬੰਦਾ ਆ ਗਿਆ ਜੀ, ਮੇਰਾ ਫੋਨ ਖੋਲਿਆ ਜੀ ਉਹਨਾਂ ਨੇ ਤੇ ਮੈਂ ਜੀ ਮੇਰਾ ਫੋਨ ਦੇ ਦਿਓ। ਇਹ ਮੇਰੇ ਕੋਲ ਇਲੈਕਟ੍ਰੀਸ਼ੀਅਨ ਆਇਆ ਜੀ, ਮੈਨੂੰ ਹੌਸਲਾ ਹੋ ਗਿਆ। ਉਹ ਅੰਦਰ ਜਦੋਂ ਵੜਿਆ ਜੀ ਤੇ ਉਹਨਾਂ ਨੇ ਦੇਖ ਲਿਆ ਇੱਕ ਬੰਦਾ ਹੋਰ ਆ ਗਿਆ, ਉਹ ਭੱਜਣ ਲੱਗੇ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ। ਤੇ ਜੀ ਮੈਂ ਆਖਿਆ ਮੇਰਾ ਫੋਨ ਦੇ, ਫੋਨ ਦੇ। ਤੇ ਜਿਹੜਾ ਇਹਦਾ ਪਿਸਤੌਲ ਵਾਲਾ ਭੱਜ ਗਿਆ ਜੀ, ਮੈਨੂੰ ਮੈਂ ਜੀ ਇਹ ਤਾਂ ਭੱਜ ਗਿਆ। ਮੈਂ ਜਿਹੜਾ ਦੂਜਾ ਮੁੰਡਾ ਸੀ ਜੀ ਨਿਹੱਤਾ ਸੀਗਾ ਤੇ ਉਹਦੀ ਜੇਬ 'ਚ ਸੂਆ ਸੀਗਾ ਜੀ। ਮੈਂ ਉਹਨੂੰ ਫੜ ਕੇ ਸਿੱਟ ਲਿਆ ਜੀ, ਮੈਂ ਤੇ ਮੇਰੇ ਇਲੈਕਟ੍ਰੀਸ਼ੀਅਨ ਨੇ। ਤੇ ਉਹਨੇ ਸੂਆ ਕੱਢ ਕੇ ਜੀ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਮੈਂ ਸਿਰ ਬਚਾ ਕਰ ਲਿਆ ਤੇ ਮੇਰੇ ਉਹਨੇ ਇੱਥੇ ਡੌਲੇ ਤੇ ਮਾਰਿਆ ਜੀ, ਮੋਢੇ ਤੇ।
ਤੇ ਉਸ ਤੋਂ ਬਾਅਦ ਉਹ ਸੂਆ ਡਿੱਗ ਗਿਆ ਜੀ ਤੇ ਫਿਰ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਜੀ ਤੇ ਲੋਕਾਂ ਨੇ ਬਹੁਤ ਉਹਨੂੰ ਕੁੱਟਿਆ ਜੀ। ਇਹ ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ ਜੀ।
ਅੱਛਾ, ਪਹਿਲਾਂ ਵੀ ਕਦੇ ਆਏ ਤੁਹਾਡੇ ਦੁਕਾਨ ਤੇ?
ਨਹੀਂ ਜੀ ਨਹੀਂ, ਪਹਿਲਾਂ ਨਹੀਂ ਆਇਆ।
ਪਹਿਲੀ ਵਾਰੀ ਆਏ?
ਹਾਂਜੀ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ।
ਹੂੰ।
ਇਹ ਜਿਹੜਾ ਬੰਦਾ ਫੜਿਆ ਸੀ, ਉਹ ਕਹਿੰਦੇ ਇਹ ਬਿੱਲਾ ਜੀ ਕੋਈ ਬੰਗੀ ਨਗਰ ਦਾ ਦੂਜਾ।
ਅੱਛਾ।
ਇੱਕ ਮੋਟਰਸਾਈਕਲ ਵਾਲਾ ਪਤਾ ਨਹੀਂ ਕੌਣ, ਉਹ ਅਣਪਛਾਤਾ ਜੀ।
ਹਾਂ।
ਇਹਨਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜੀ।
ਹੂੰ।
ਉਹ ਲਾਇਸੈਂਸੀ ਰਿਵਾਲਵਰ ਦੀ ਕਾਪੀ ਜੀ ਸਾਡੇ ਅਹ, ਇੱਥੇ ਪ- ਪਈ ਹੈ ਜੀ ਕਿਸੇ ਕੋਲ ਹੀ, ਤੇ ਉਹ ਪੁਲਿਸ ਨੂੰ ਦਿੱਤੀ ਹੈ ਜੀ ਅਸੀਂ।
ਹੂੰ। ਹੂੰ।
ਨਾਲ ਪਿਸਤੌਲ ਹੈ ਜੀ, ਪਿਸਤੌਲ ਤਾਂ ਲੈ ਕੇ ਭੱਜ ਗਏ ਦੋ ਰਾਉਂਡ ਤੇ ਤੇ ਉਹਦੇ ਪਟਾ ਸੀਗਾ ਜੀ ਕਵਰ, ਉਹ ਪੁਲਿਸ ਨੂੰ ਅਸੀਂ ਦੇ ਚੁੱਕੇ ਜੀ।
ਹੂੰ। ਕੀ ਕੁਝ ਲੈ ਲੈ ਕੇ ਵੀ ਗਏ ਦੁਕਾਨ ਤੋਂ?
ਉਹ ਮੈਂ ਗੱਲੇ ਚੋਂ ਜਿਹੜੇ ਮੇਰੇ ਪੈਸੇ ਸੀਗੇ ਉਹ ਲੈ ਗਏ ਸਾਰੇ।
ਅੱਛਾ, ਅੰਦਾਜ਼ਾ ਕੁਝ ਕਿੰਨੇ ਗੱਲੇ 'ਚ ਪੈਸੇ ਕੱਢ ਕੇ ਲੈ ਗਏ।
ਨਹੀਂ, ਕੁਛ ਨਹੀਂ ਪਤਾ ਜੀ। ਹਾਂਜੀ, ਕਿੰਨੇ ਸੀ ਮੇਰੇ ਨਹੀਂ ਧਿਆਨ।
ਹੋਰ ਇਸ ਤੋਂ ਇਲਾਵਾ ਹੋਰ ਕੋਈ ਤੁਹਾਡੇ ਪਤਾ?
ਨਹੀਂ, ਬਸ ਜੀ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ, ਗੋਲੀ ਮਾਰ ਗੋਲੀ ਮਾਰਦੇ ਸੀਗੇ ਜੀ ਮੇਰੇ।
ਅੱਛਾ।
ਪਰ ਮੈਂ ਉਹਨਾਂ ਹੱਥ ਜੋੜੇ, ਮੈਂ ਕਿਹਾ ਮੇਰੇ ਨਿੱਕੇ ਨਿੱਕੇ ਬੱਚੇ ਆ, ਤੁਸੀਂ ਗੱਲੇ ਜਿਹੜੇ ਪੈਸੇ ਲੈ ਜਾਓ ਤੇ ਵਗ ਜਾਓ।
ਹੂੰ।
ਸਭ ਕੀ ਘਟਨਾ ਵਾਪਰੀ ਹੈਗੀ ਆ ਅਜੀਤ ਨਾਲ?
ਮੈਨੂੰ ਜਦੋਂ ਪਤਾ ਲੱਗਿਆ, ਮੈਂ ਉੱਥੇ ਪਹੁੰਚਿਆ ਤਿੰਨ ਨੰਬਰ ਗਲੀ 'ਚ, ਤਾਂ ਉੱਥੇ ਸਾਡੇ ਮਤਲਬ ਵਿੱਕੀ ਰਾਮ ਜੀ ਆ, ਉਹਨਾਂ ਦੀ ਦੁਕਾਨ ਹੈ ਇਲੈਕਟ੍ਰੋਨਿਕਸ ਦੀ, ਪੱਕਾ ਨਾਮ ਨਰੇਸ਼ ਕੁਮਾਰ ਹੈ। ਪਤਾ ਇਹ ਲੱਗਿਆ ਵੀ ਤਿੰਨ ਜਣੇ ਆਏ ਸੀਗੇ, ਉਹਦੇ ਕੰਨ ਤੇ ਪਿਸਟਲ ਲਾ ਕੇ ਉਹਦੇ ਤੋਂ ਜੋ ਕਹਿੰਦੇ ਗੱਲੇ ਦੇ ਵਿੱਚ ਹੈ ਕੱਢਦੇ ਸਾਰਾ ਕੁਝ। ਤਾਂ ਉੱਥੇ ਇੰਨੇ ਦੌਰਾਨ ਜੋ ਕੁਝ ਮਾਰਿਆ ਵੀ ਉਹਨਾਂ ਨੇ, ਮਤਲਬ ਕਿ ਕੋਈ ਸੀ ਉਹਦੇ ਕੋਲ ਸੂਆ ਵਗੈਰਾ ਉਹਨਾਂ ਕੋਲ ਸ਼ਾਇਦ ਕੁਝ ਨਾਲ।
ਹੂੰ।
ਤਾਂ ਉਦੋਂ ਬਾਅਦ 'ਚ ਫਿਰ ਜਦੋਂ ਜਾਣ ਲੱਗੇ ਤਾਂ ਇੰਨੇ ਕੋਈ ਬੰਦਾ ਹੋਰ ਆ ਗਿਆ ਇਲੈਕਟ੍ਰੀਸ਼ੀਅਨ, ਉਹਨੇ ਆ ਕੇ ਨਾਲ ਲੱਗ ਕੇ ਤੇ ਇੱਕ ਬੰਦਾ ਫੜ ਲਿਆ ਮੌਕੇ ਤੇ, ਦੋ ਭੱਜ ਗਏ।
ਹੂੰ। ਕਿੰਨੇ ਕੁ ਵਜੇ ਦੀ ਘਟਨਾ ਸਰ ਇਹ ਤੇ ਅਹ, ਕਿਸ ਤਰ੍ਹਾਂ ਦਾ ਮਾਹੌਲ?
ਲਗਭਗ ਕ੍ਰਿਸ਼ਨ ਜੀ ਦੱਸੋ ਕਿੰਨੇ ਵਜੇ ਘਟਨਾ ਹੈ?
ਸਾਢੇ ਗਿਆਰਾਂ, ਗਿਆਰਾਂ ਸਵਾ ਗਿਆਰਾਂ ਦੇ ਵਿੱਚ ਦੀ ਹੈ।
ਗਿਆਰਾਂ ਸਵਾ ਗਿਆਰਾਂ ਦਿਨ ਦੇ ਟਾਈਮ।
ਦਿਨ ਦਿਨ ਦੇ ਟਾਈਮ ਜੀ?
ਆ ਹੁਣੀ
ਕੀ ਲੱਗਦਾ ਜਿਸ ਤਰ੍ਹਾਂ ਦਿਨ ਦਿਹਾੜੇ ਕਾਰੋਬਾਰੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਉਣਾ?
ਬਹੁਤ ਮਾੜੀ ਗੱਲ ਹੈ ਇਹ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ।
ਹੂੰ।
ਇੱਕ ਦੁਕਾਨਦਾਰ ਦੀ ਕੋਈ ਸੇਫਟੀ ਨਹੀਂ, ਜਿਹੜੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੋਕਾਂ ਨੂੰ ਜਿਹੜੇ ਨਰੇਸ਼ ਕੁਮਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਹ ਜਿਹੜੇ ਇਸ ਤਰ੍ਹਾਂ ਦੇ ਮਾਹੌਲ ਬਣਿਆ ਹੈ, ਇਹਨੂੰ ਠੱਲ ਪਾਉਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਗਸ਼ਤ ਵਗੈਰਾ ਲਾਈ ਜਾਵੇ ਦੀਪ ਸਿੰਘ ਨਗਰ ਦੇ ਵਿੱਚ।
ਜੀ।
ਇੱਥੇ ਅੱਗੇ ਵੀ ਬਹੁਤ ਵਾਰੀ ਘਟਨਾ ਹੋਈਆਂ ਤੇ ਇਹਨੂੰ ਰੋਕਣ ਵਾਸਤੇ ਗਸ਼ਤ ਵਗੈਰਾ ਲਾਈ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂ। ਅੱਛਾ, ਮੌਕੇ ਤੇ ਕ- ਕਿਸ ਤੇ ਸਵਾਰ ਹੋ ਕੇ ਆਏ ਸੀ? ਕੋਈ ਫੜਿਆ ਵੀ ਗਿਆ ਮੌਕੇ?
ਇਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਤੇ ਉਹਨਾਂ ਮਾਮਾ ਜੀ ਕ੍ਰਿਸ਼ਨ ਕੁਮਾਰ ਜੀ, ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੋਊ, ਦੱਸੋ।
ਮੋਟਰਸਾਈਕਲ ਜਾਂਦੇ ਆਪਾਂ ਦੇਖੇ।
ਮੋਟਰਸਾਈਕਲ।
ਮੇਰੇ ਮੇਰੇ ਘਰੇ ਨਹੀਂ ਜਾਂਦੇ, ਮੈਨੂੰ ਪਤਾ ਨਹੀਂ, ਮੋਟਰਸਾਈਕਲ ਤੇ ਆਏ ਜਾਂਦੇ।
ਮੋਟਰਸਾਈਕਲ ਤੇ ਆਇਆ ਬਾਈ ਜੀ, ਤਿੰਨ ਜਣੇ ਸੀਗੇ, ਇੱਕ ਚਲਾ ਰਿਹਾ ਸੀਗਾ, ਇੱਕ ਇਹਦੇ ਨਾਲ ਸੀ।
ਅੱਛਾ।
ਇਹ ਬੰਦਾ ਫੜ ਲਿਆ, ਉਹ ਇਹਨੂੰ ਛੱਡ ਕੇ ਭੱਜ ਗਏ।
ਅੱਛਾ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਆਏ।
ਤਿੰਨ ਜਣੇ ਆਏ ਸੀਗੇ ਬਾਈ ਜੀ, ਮੀਂਹ ਪੈਂਦਾ ਸੀ, ਗਿਆਰਾਂ ਸਵਾ ਗਿਆਰਾਂ ਵਜੇ ਤੋਂ ਬਾਅਦ ਚ ਦੀ ਗੱਲ ਹੈ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੋਇਆ ਜੀ।
ਨਹੀਂ, ਜਿਸ ਤਰ੍ਹਾਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ ਹੈ ਨਾ।
ਬਹੁਤ ਮਾੜੀ ਗੱਲ ਹੈ ਜੀ, ਪ੍ਰਸ਼ਾਸਨ ਨੂੰ ਚਾਹੀਦਾ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ।
ਕੋਈ ਬੰਦਾ ਅੱਜ ਆਪਦੇ ਜਵਾਕ ਪਾਲ ਰਿਹਾ, ਉਹ ਪਾਲ ਨਹੀਂ ਸਕਦਾ ਜੀ। ਇਹੋ ਜਿਹੇ ਹਾਲਾਤ ਹੋਏ ਪਏ ਨੇ ਜੀ।
ਕੋਈ ਅਧਿਕਾਰੀ ਮੌਕੇ ਤੇ ਪੁਲਿਸ ਦਾ ਆਇਆ ਹੋਵੇ?
ਨਹੀਂ, ਪੁਲਿਸ ਅਧਿਕਾਰੀ ਆ ਗਏ ਸੀਗੇ ਜੀ, ਉਹ ਫੜ ਕੇ ਲੈ ਗਏ। ਜਿਹੜਾ ਅਸੀਂ ਬੰਦਾ ਫੜਿਆ ਸੀਗਾ ਉਹਨੂੰ ਲੈ ਚੁੱਕੇ ਨੇ ਜੀ, ਫੜ ਕੇ ਲੈ ਗਏ ਆਪਦੀ ਹਿਰਾਸਤ 'ਚ।
ਹਾਂ।
ਅਸੀਂ ਹੁਣ ਇਹ ਡਾਕਟਰੀ ਕਾਰਵਾਈ ਕਰਵਾਉਣ ਆਏ ਹਾਂ ਜੀ।
ਉਹਨਾਂ ਕੋਲੋਂ ਇੱਕ ਤਾਂ ਪਿਸਟਲ ਜਿਹੜਾ ਸੀਗਾ ਜੀ, ਉਹ ਤਾਂ ਮੁੰਡਾ ਲੈ ਕੇ ਭੱਜ ਗਿਆ। ਦੂਜਾ ਇਹਦੇ ਕੋਲੇ ਰੌਂਦਾਂ ਵਾਲਾ ਪਟਾ ਜੀ, ਲਾਇਸੈਂਸੀ ਅਸਲਾ ਇਹਨਾਂ ਕੋਲੇ। ਇਹ ਆਪਦਾ ਨਾਂ ਲਖਵੀਰ ਦੱਸਦਾ ਜੀ, ਲਾਇਸੈਂਸ ਤੇ ਵੀ ਲਖਵੀਰ ਨਾਂ ਲਿਖਿਆ ਹੋਇਆ ਜੀ। ਉਹ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ ਸਪੁਰਦ ਕਰਤਾ ਜੀ।
ਜੀ ਸਰ, ਅੱਜ ਦੀਪ ਨਗਰ ਦੇ ਵਿੱਚ ਲੁੱਟ ਖੋਹ ਦੀ ਘਟਨਾ ਵਾਪਰੀ ਹੈ।
ਕੀ ਘਟਨਾ ਵਾਪਰੀ ਸਰ, ਕੀ ਕਹਿਣਾ, ਕੀ
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਦੀਪਨਗਰ 'ਚ ਇੱਕ ਨਰੇਸ਼ ਕੁਮਾਰ ਵਿੱਕੀ ਦੀ ਮੋਬਾਈਲਾਂ ਦੀ ਦੁਕਾਨ ਹੈ, ਜਿੱਥੇ ਲਖਵੀਰ ਸਿੰਘ ਲੱਖਾ ਨਰੂਆਣੇ ਪਿੰਡ ਦਾ ਤੇ ਵਿਕਰਮਜੀਤ ਸਿੰਘ ਬਿੱਕਾ ਜੋ ਕ੍ਰਿਸ਼ਨਾ ਕਲੋਨੀ ਦਾ ਰਹਿਣ ਵਾਲਾ ਤੇ ਭੁਪਿੰਦਰ ਸਿੰਘ ਬਿੱਲਾ ਬੰਗੀ ਨਗਰ ਦਾ, ਇਹ ਤਿੰਨੇ ਵਿਅਕਤੀ ਉੱਥੇ ਲੁੱਟ ਖੋਹ ਦੀ ਨੀਅਤ ਨਾਲ ਜਦੋਂ ਉੱਥੇ ਆਏ ਤਾਂ ਲੁੱਟ ਖੋਹ ਕਰਨ ਲੱਗੇ, ਤਾਂ ਇੰਨੇ ਵਿੱਚ ਉੱਥੇ ਨੇੜੇ ਹੀ ਸਾਡੀ ਪੀਸੀਆਰ ਮੌਜੂਦ ਸੀ। ਜਦੋਂ ਰੌਲਾ ਪਿਆ ਤਾਂ ਪੀਸੀਆਰ ਮੌਕੇ ਤੇ ਪਹੁੰਚ ਗਈ। ਜਿਹੜਾ ਲਖਵੀਰ ਸਿੰਘ ਲੱਖਾ ਵਾਸੀ ਨਰੂਆਣਾ, ਉਹਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਜਿਹੜਾ ਭੁਪਿੰਦਰ ਸਿੰਘ ਬਿੱਲਾ ਤੇ ਬਿਕਰਮਜੀਤ ਬਿੱਕਾ, ਇਹ ਮੌਕੇ ਤੋਂ ਭੱਜ ਗਏ। ਇਹਨਾਂ ਲਈ ਅਸੀਂ ਵੱਖ-ਵੱਖ ਪਾਰਟੀਆਂ ਬਣਾਈਆਂ ਉਹਨਾਂ, ਜਿਨ੍ਹਾਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਜਿਹੜਾ ਨਰੇਸ਼ ਕੁਮਾਰ ਵਿੱਕੀ ਹੈ, ਇਹ ਹਸਪਤਾਲ ਦਾਖਲ ਹੋਇਆ। ਇਹਨਾਂ ਦੇ ਬਿਆਨ ਲਿਖ ਕੇ ਬਿਆਨ ਦੇ ਮੁਤਾਬਕ ਬਣਦੀਆਂ ਧਾਰਾਵਾਂ ਤਹਿਤ ਲੁੱਟ ਖੋਹ ਦੀਆਂ ਤੇ ਆਰਮਜ਼ ਐਕਟ ਦੀਆਂ ਤਹਿਤ ਮੁਕੱਦਮਾ ਦਰਜ ਥਾਣਾ ਕਨਾਲ ਕੋਲ ਵੀ ਕੀਤਾ ਜਾ ਰਿਹਾ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਇੱਕ ਉਹ ਅਸਲਾ ਵੀ ਸੀ ਉਹਨਾਂ ਕੋਲ, ਗਨ ਪੁਆਇੰਟ ਦੇ ਉੱਤੇ ਉਹਨਾਂ ਨੇ।
ਉਹ ਹਜੇ ਜਦੋਂ ਇਹਨਾਂ ਨੂੰ ਬੰਦੇ ਨੂੰ ਕਾਬੂ ਕਰਾਂਗੇ, ਕਾਬੂ ਕਰਨ ਤੋਂ ਬਾਅਦ ਪਤਾ ਲੱਗ ਜਾਊਗਾ ਕਿਹੜਾ ਅਸਲਾ ਸੀ ਇਹਨਾਂ ਕੋਲੇ, ਨਜਾਇਜ਼ ਅਸਲਾ ਜਾਂ ਲਾਇਸੈਂਸੀ ਅਸਲਾ ਹੈ।
ਕੋਈ
ਤਫਤੀਸ਼ ਦੌਰਾਨ ਗੱਲ ਸਾਹਮਣੇ ਆ ਜਾਊਗੀ।
ਔਰ ਇੱਕ ਮੌਕੇ ਤੇ ਪੁਲਿਸ ਨੂੰ ਜਿਹੜਾ ਸੀ ਉਹਦਾ ਕਵਰ ਮਿਲੇਗਾ, ਦੋ ਕਾਰਤੂਸ ਮਿਲੇ।
ਹਾਂ, ਉਹ ਚੈੱਕ ਕਰ ਰਹੇ ਆ ਵੀ ਇਹ ਕਿਹੜੇ ਨਜਾਇਜ਼ ਅਸਲੇ ਦੇ ਹੈਗੇ ਜਾਂ ਦੂਜਾ ਆਪਣਾ ਅ- ਕਿਹੜੇ ਵੈਪਨ ਦੇ ਅ, ਕਾਰਤੂਸ ਹੈਗੇ।